ਝੋਨੇ ਦੇ ਖੇਤ 'ਚ ਖੜ੍ਹੇ ਆ, ਤੁਸੀਂ ਦੇਖ ਰਹੇ ਹੋ ਇਹਨੂੰ, ਜਿਹਨੂੰ ਬੋਨਾ ਵਾਇਰਸ ਕਹਿੰਦੇ ਆ। ਇਹਦੇ ਨਾਲ ਜਿਹੜਾ ਖੇਤ ਹੈ, ਜਮੀ ਸਾਰੀ ਜਿਹੜੀ ਸਾਰੀ ਫਸਲ ਹੈ ਖਤਮ ਹੋ ਗਈ। ਇੱਥੋਂ ਤਾਂ ਮਤਲਬ ਇੱਕ ਦਾਣਾ ਨਹੀਂ ਕਿਸਾਨ ਦੇ ਪੱਲੇ ਪੈਣਾ। ਇਹਦੇ ਨਾਲ ਨਾਲ ਦੋ ਬਿਮਾਰੀਆਂ ਹੋਰ ਹੈ ਜੀ। ਹਲਦੀ ਰੋਗ ਕਹਿੰਦੇ ਆ ਉਹਨੂੰ, ਉਹ ਵੀ ਫੰਗਸ ਹੈ ਜੀ। ਇੱਕ ਜਿਹੜਾ ਕਾਲਾ ਦਾਣਾ ਹੋ ਜਾਂਦਾ, ਉਹ ਵੀ ਇੱਕ ਹਲਦੀ ਰੋਗ ਹੈ, ਉਹ ਵੀ ਇੱਕ ਫੰਗਸ ਰੋਗ ਹੈ। ਸੋ ਇਹ ਬਿਮਾਰੀਆਂ ਦੀ ਮਾਰ ਜਿਹੜੀ ਪਈ ਹੈ, ਜਿਹੜੀ ਪਟਿਆਲੇ ਦੇ ਵਿੱਚ ਬਹੁਤ ਜ਼ਿਆਦਾ ਹੈ। ਮੇਰੇ ਦਿਹਾਤੀ ਵਿੱਚ ਮੈਂ ਕੱਲ੍ਹ ਤੋਂ ਕਰ ਰਿਹਾ ਜੀ ਲਗਾਤਾਰ ਦੌਰਾ। ਹੁਣ ਮੈਂ ਮੰਡੌਰ ਪਹੁੰਚਿਆ। ਇਸ ਤੋਂ ਪਹਿਲਾਂ ਮੈਂ ਲਲੋਡੇ ਤੋਂ ਸ਼ੁਰੂ ਕਰਕੇ ਜੀ ਆਪਣਾ ਰਾਮਗੜ੍ਹ, ਛੰਨਾ, ਈਛੇਵਾਲ, ਰੋਟੀ ਬਸਤਾ ਔਰ ਰੋਟਾ ਸਾਹਿਬ, ਔਰ ਇਸ ਤੋਂ ਅੱਗੇ ਜਿਹੜਾ ਹੈਗਾ ਤੁਹਾਡਾ ਕੈਦੂਪੁਰ, ਲੁਬਾਣਾ, ਇਹ ਸਾਰੇ ਪਿੰਡ ਕਵਰ ਕਰਕੇ ਹੁਣ ਮੈਂ ਮੰਡੌਰ ਪਹੁੰਚਿਆ, ਤੰਗੇੜਾ ਸਾਹਿਬ। ਤਕਰੀਬਨ ਤਕਰੀਬਨ ਸਾਰਾ ਮੈਂ ਸਰਹੰਦ ਰੋਡ ਤੋਂ ਲੈ ਕੇ ਆਪਣਾ ਉੱਧਰੋਂ ਆਸੋਂ ਰੋਡ ਔਰ ਨਾਭਾ ਰੋਡ ਤੇ ਸਾਰੇ ਏਰੀਆ ਨੂੰ ਕ੍ਰਿਸ ਕ੍ਰਾਸ ਕੀਤਾ ਜੀ। ਇਹਦੇ 'ਚ ਸਾਰੇ ਪਿੰਡਾਂ 'ਚ ਇਹੀ ਹਾਲ ਹੈ। ਕਿਤੇ ਤਾਂ ਢਾਈ ਤਿੰਨ ਸੌ ਏਕੜ ਹੈ, ਕਿਤੇ ਪੰਜ ਸੌ ਏਕੜ ਹੈ। ਲੰਗ ਦੇ ਵਿੱਚ ਬਹੁਤ ਜ਼ਿਆਦਾ ਸੀ, ਪੰਜ ਛੇ ਸੌ ਏਕੜ ਜਿਹੜਾ ਹੈਗਾ ਉਹ ਤਾਂ ਬੋਨੀ ਵਾਇਰਸ ਕਰਕੇ ਸੌ ਪਰਸੈਂਟ ਖਤਮ ਹੋ ਗਿਆ। ਜਿਹੜੀ ਖੜੀ ਵੀ ਆ, ਉਹਦੇ ਵਿੱਚ ਵੀ ਉਹਨੂੰ ਮਤਲਬ ਵਿੱਚ ਵਿੱਚ ਬਿਮਾਰੀ ਹੈਗੀ ਆ, ਉਹਦਾ ਵੀ ਝਾੜ ਘਟੇਗਾ। ਇਹਦੇ ਨਾਲ ਨਾਲ ਇੱਕ ਜਿਹੜੀ ਹਲਦੀ ਰੋਗ ਹੈ ਔਰ ਜਿਹੜੀ ਦਾਣਾ ਕਾਲਾ ਪੈ ਜਾਂਦਾ, ਇਹ ਵੀ ਜਿਹੜੇ ਫੰਗਸ ਰੋਗ ਹੈ, ਇਹਨਾਂ ਦੀ ਵੀ ਬਹੁਤ ਜ਼ਿਆਦਾ ਮਾਰ ਹੈ। ਉਹਨਾਂ ਦਾ ਵੀ ਝਾੜ ਘਟੇਗਾ ਔਰ ਡਿਸਕਲਰੇਸ਼ਨ ਹੋਏਗੀ, ਉਹਦਾ ਵੀ ਜਿਹੜਾ ਕੱਟ ਲੱਗੇਗਾ। ਪੰਜਾਬ ਸਰਕਾਰ ਨੇ, ਮਾਨ ਸਾਹਿਬ ਨੇ ਸਟੈਂਡ ਲਿਆ, ਉਹਨਾਂ ਨੇ ਮਿਸ਼ਨ ਰੰਗਲਾ ਪੰਜਾਬ ਸ਼ੁਰੂ ਕੀਤਾ ਤਾਂ ਕਿ ਕਿਸਾਨ ਜਿਹੜਾ ਇੱਕ ਵਾਰੀ ਪੈਰਾਂ 'ਤੇ ਖੜਾ ਹੋ ਜਾਏ, ਜਿਹੜਾ ਦੇਸ਼ ਦਾ ਢਿੱਡ ਭਰ ਰਿਹਾ ਹੈਗਾ ਪਿਛਲੇ ਪਝੱਤਰ ਅੱਸੀ ਸਾਲ ਤੋਂ, ਉਹਦੇ ਨਾਲ ਆਪਣਾ ਖੜਨਾ ਫਰਜ਼ ਬਣਦਾ ਇਸ ਵੇਲੇ ਕਿ ਤੁਸੀਂ ਇੱਕ ਵਾਰੀ ਰੰਗਲਾ dot Punjab dot G O V dot in 'ਤੇ ਜਾ ਕੇ ਆਪਣਾ ਵੱਧ ਤੋਂ ਵੱਧ ਦਾਨ ਕਰੋ। ਕੁਝ ਕਰੋੜਾਂ 'ਚ ਕਰਨ ਵਾਲੇ ਹੋਣਗੇ, ਕੁਝ ਲੱਖਾਂ 'ਚ, ਕੁਝ ਹਜ਼ਾਰਾਂ 'ਚ, ਕੁਝ ਸੈਂਕੜਿਆਂ ਵਿੱਚ ਕਿਸਾਨਾਂ ਦੀ ਮਦਦ ਹੋ ਜਾਏਗੀ। ਔਰ ਬਾਕੀਆਂ ਨੂੰ ਵੀ ਮੈਂ ਕਹਿੰਦਾ ਕਿ ਤੁਸੀਂ ਕੋਈ ਮਜ਼ਦੂਰ ਦੀ, ਕਿਸੇ ਕਿਸਾਨ ਦੀ, ਕੋਈ ਪਿੰਡ 'ਚ ਦੁਕਾਨਦਾਰ ਦੀ, ਜਿਹੜੇ ਵੀ ਕਿਸੇ ਲੋੜਵੰਦ ਦੀ ਬਾਂਹ ਫੜੋ ਇਸ ਵੇਲੇ, ਉਹਨੂੰ ਉਹਨੂੰ ਫੈਮਿਲੀ ਨੂੰ ਉਹਦੇ ਨਾਲ ਗੱਲਬਾਤ ਕਰੋ, ਉਹਨਾਂ ਨੂੰ ਸਪੋਰਟ ਕਰੋ। ਜਿਹੜੇ ਜਿਹੜੇ ਸਮਰੱਥ ਹੈਗੇ ਆ ਪਰਿਵਾਰਕ, ਇੱਕ ਪਰਿਵਾਰ ਅਡੋਪਟ ਕਰ ਲਓ ਤਾਂ ਕਿ ਉਹਨਾਂ ਨੂੰ ਜਿਹੜਾ ਜਿਹੜਾ ਪੋਸਟ ਟਰੋਮੈਟਿਕ ਸਟ੍ਰੈਸ ਸਿੰਡਰੋਮ ਹੈ, ਉਹਦੇ ਨਾਲ ਕੋਈ ਕਿਤੇ ਇਹ ਨਾ ਹੋਵੇ ਕਿ ਉਹਨੂੰ ਨੀਂਦ ਨਹੀਂ ਆਉਂਦੀ। ਉਹਦੇ ਵਾਸਤੇ ਜ਼ਰੂਰੀ ਆ ਕਿ ਆਪਾਂ ਉਹਨਾਂ ਨਾਲ ਗੱਲਬਾਤ ਕਰੀਏ, ਉਹਨਾਂ ਨੂੰ ਦਿਲਾਸਾ ਦਈਏ ਤੇ ਉਹਨਾਂ ਦੀ ਮਦਦ ਕਰੀਏ।